ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਅਮਰੀਕਾ ਦੀਆਂ ਸੜਕਾਂ ਤੇ ਜੋ ਕੁਝ ਹੋ ਰਿਹਾ ਹੈ, ਉਸ ਦੀ ਗੂੰਜ ਇਸ ਸਮੇਂ ਪੂਰੀ ਦੁਨੀਆ ਦੇ ਵਿੱਚ ਹੋ ਰਹੀ ਹੈ। ਅਮਰੀਕਾ ਦਾ ਮਸ਼ਹੂਰ ਇੱਕ ਸੂਬਾ ਹੈ California. California ਦੇ ਵਿੱਚ ਇੱਕ ਸ਼ਹਿਰ ਹੈ ਲਾਸ ਐਂਜਲਸ, ਜਿਸ ਨੂੰ ਅਸੀਂ ਪੰਜਾਬੀ LA ਕਹਿੰਦੇ ਹਾਂ। ਤਾਂ LA ਦੀਆਂ ਸੜਕਾਂ ਤੇ ਇਸ ਸਮੇਂ ਕੋਹਰਾਮ ਮਚਿਆ ਹੈ। California ਦੇ LA 'ਚ ਕੋਹਰਾਮ ਮਚਿਆ ਹੋਇਆ ਹੈ। ਇਸ ਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਪ੍ਰਵਾਸੀਆਂ ਤੇ TRUMP ਦਾ ਐਕਸ਼ਨ ਇਸ ਸਮੇਂ ਬੇਹੱਦ ਤੇਜ਼ੀ ਨਾਲ ਚਲਾਇਆ ਜਾ ਰਿਹਾ ਹੈ। TRUMP ਦਾ ਐਕਸ਼ਨ ਇਸ ਕਰਕੇ ਹੈ ਕਿਉਂਕਿ ਇਸ ਸਮੇਂ California ਦੇ LA ਦੇ ਵਿੱਚ ਜੋ ਗੈਰ ਕਾਨੂੰਨੀ ਪ੍ਰਵਾਸੀ ਨੇ, ਉਹਨਾਂ ਦੇ ਉੱਪਰ ਲਗਾਤਾਰ ਇਮੀਗ੍ਰੇਸ਼ਨ ਏਜੰਸੀਆਂ ਕਾਰਵਾਈ ਕਰ ਰਹੀਆਂ ਨੇ। ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ ਸਮੇਂ ਛਾਪੇਮਾਰੀ ਚੱਲ ਰਹੀ ਹੈ। ਛਾਪੇਮਾਰੀ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਨੇ। LA ਦੀਆਂ ਸੜਕਾਂ ਦੇ ਉੱਪਰ ਗੱਡੀਆਂ ਨੂੰ ਅੱਗ ਲਗਾਈ ਜਾ ਰਹੀ ਹੈ, ਬਿਲਡਿੰਗਾਂ ਦੇ ਉੱਪਰ ਪੱਥਰਬਾਜ਼ੀ ਕੀਤੀ ਜਾ ਰਹੀ ਹੈ, ਪੁਲਿਸ ਦੀਆਂ ਗੱਡੀਆਂ ਤੋੜੀਆਂ ਜਾ ਰਹੀਆਂ ਨੇ। ਇੱਥੇ ਤੱਕ ਦੀ ਨੌਬਤ ਆ ਗਈ ਹੈ। ਤੇ ਇਸ ਤੋਂ ਇਲਾਵਾ ਜਦੋਂ ਹਾਲਾਤ ਵਿਗੜਦੇ ਦੇਖਿਆ ਤਾਂ ਟਰੰਪ ਪ੍ਰਸ਼ਾਸਨ ਨੇ California ਸੂਬੇ ਦੇ LA ਸ਼ਹਿਰ ਦੇ ਵਿੱਚ ਇਸ ਸਮੇਂ ਚਾਰ ਹਜ਼ਾਰ ਨੈਸ਼ਨਲ ਗਾਰਡਸ ਭੇਜ ਦਿੱਤੇ ਨੇ। ਚਾਰ ਹਜ਼ਾਰ ਨੈਸ਼ਨਲ ਗਾਰਡਸ ਦਾ ਮਤਲਬ ਇਹ ਹੈ ਕਿ ਪੂਰਾ ਸ਼ਹਿਰ ਛਾਉਣੀ ਦੇ ਵਿੱਚ ਤਬਦੀਲ ਹੋ ਚੁੱਕਿਆ ਹੈ। ਨੈਸ਼ਨਲ ਗਾਰਡਸ ਉਦੋਂ ਹੀ ਭੇਜੇ ਜਾਂਦੇ ਨੇ ਜਦੋਂ ਐਮਰਜੈਂਸੀ ਵਰਗੇ ਹਾਲਾਤ ਬਣ ਜਾਣ ਕਿਸੇ ਵੀ ਸਥਾਨ ਦੇ ਉੱਪਰ। ਅਮਰੀਕਾ ਦੇ ਵਿੱਚ ਨੈਸ਼ਨਲ ਗਾਰਡਸ ਦਾ ਕੰਮ ਹੁੰਦਾ ਹੈ ਕਿ ਭੀੜ ਨੂੰ ਕਾਬੂ ਕਰਨਾ, ਜੇਕਰ ਦੰਗੇ ਵਰਗੇ ਹਾਲਾਤ ਨੇ ਤਾਂ ਉਸ ਨੂੰ ਵੀ ਕਾਬੂ ਕਰਨਾ। ਇਸ ਤੋਂ ਵੀ ਹੱਦ ਹੋ ਗਈ ਤਾਂ ਟਰੰਪ ਪ੍ਰਸ਼ਾਸਨ ਨੇ ਸੱਤ ਸੌ ਮਰੀਨਸ ਭੇਜ ਦਿੱਤੇ। ਮਰੀਨਸ ਉਹ ਹੁੰਦੇ ਨੇ ਜੋ ਕਿ ਸਪੈਸ਼ਲ ਆਪਰੇਸ਼ਨਾਂ ਨੂੰ ਚਲਾਉਂਦੇ ਨੇ, ਪਰ ਸੱਤ ਸੌ ਮਰੀਨਸ ਨੂੰ ਭੇਜਣ ਦਾ ਮਤਲਬ ਇਹ ਹੋਇਆ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਟਰੰਪ ਪ੍ਰਸ਼ਾਸਨ ਇੰਨਾ ਕੁ ਸਖਤ ਹੈ ਕਿ ਉਹ ਹਰ ਉਸ ਹੱਦ ਤੱਕ ਜਾਣਾ ਚਾਹੁੰਦਾ ਹੈ ਜਿਸ ਦੇ ਕਰਕੇ ਇਹਨਾਂ ਦੇ ਪ੍ਰਦਰਸ਼ਨ ਨੂੰ ਦਬਾਇਆ ਜਾ ਸਕੇ। ਤਾਂ ਟਰੰਪ ਪ੍ਰਸ਼ਾਸਨ ਜੋ ਕਾਰਵਾਈ ਕਰ ਰਿਹਾ, ਉਸ ਦਾ ਵਿਰੋਧ LA ਦੀਆਂ ਸੜਕਾਂ ਤੇ ਇਸ ਤਰ੍ਹਾਂ ਦਿਖ ਰਿਹਾ ਹੈ ਕਿ ਇਸ ਸਮੇਂ LA ਦੀਆਂ ਸੜਕਾਂ ਦੇ ਉੱਪਰ ਸਿਰਫ ਔਰ ਸਿਰਫ ਦਿਖਾਈ ਦੇ ਰਹੀਆਂ ਤਾਂ ਟੁੱਟੀਆਂ ਹੋਈਆਂ ਗੱਡੀਆਂ, ਅੱਗ ਲੱਗੀਆਂ ਹੋਈਆਂ ਗੱਡੀਆਂ, ਪੁਲਿਸ ਪ੍ਰਸ਼ਾਸਨ ਵੱਲੋਂ ਚਲਾਈਆਂ ਜਾ ਰਹੀਆਂ ਰਬੜ ਦੀਆਂ ਗੋਲੀਆਂ ਤੇ ਉਸ ਤੋਂ ਇਲਾਵਾ ਦੂਜੇ ਪਾਸੇ ਜੋ ਪ੍ਰਦਰਸ਼ਨਕਾਰੀ ਨੇ, ਉਹ ਜੋ ਚਾਹੇ ਪੈਟਰੋਲ ਬੰਬ ਹੋਵੇ ਜਾਂ ਪੱਥਰ ਹੋਵੇ, ਉਹ ਸਭ ਕੁਝ ਲੈ ਕੇ ਮੁਕਾਬਲਾ ਕਰ ਰਹੇ ਨੇ। ਤਾਂ ਅਮਰੀਕਾ, ਜਿਸ ਨੂੰ ਲੈ ਕੇ ਬਹੁਤ ਸਾਰੇ ਉਸ ਨੂੰ ਡ੍ਰੀਮਲੈਂਡ ਕਹਿੰਦੇ ਨੇ, ਉਸ ਦਾ ਇੱਕ ਸ਼ਹਿਰ LA ਇਸ ਸਮੇਂ ਜੰਗ ਦੇ ਮੈਦਾਨ ਦੇ ਵਿੱਚ ਤਬਦੀਲ ਹੈ। ਤਾਂ ਇਸ ਸਮੇਂ ਅਮਰੀਕਾ ਦੇ LA ਦੇ ਵਿੱਚ ਜੋ ਪ੍ਰਦਰਸ਼ਨ ਚੱਲ ਰਹੇ ਨੇ, ਉਹ ਅੱਜ ਤੋਂ ਹੀ ਸ਼ੁਰੂ ਨਹੀਂ ਹੋਏ। ਕਰੀਬ-ਕਰੀਬ ਚਾਰ ਦਿਨ ਹੋ ਚੁੱਕੇ ਨੇ ਜਦੋਂ ਏਜੰਸੀਆਂ ਨੇ ਛਾਪੇਮਾਰੀ ਕਰਨੀ ਸ਼ੁਰੂ ਕੀਤੀ। ਛਾਪੇਮਾਰੀ ਤੋਂ ਬਾਅਦ ਪ੍ਰਦਰਸ਼ਨ ਹੋਣ ਲੱਗੇ। ਪ੍ਰਦਰਸ਼ਨ ਦੇ ਵਿੱਚ ਇਹ ਕਿਹਾ ਗਿਆ ਕਿ ਇੱਕ ਖਾਸ ਤਰ੍ਹਾਂ ਦੀ ਬਿਲਡਿੰਗ ਹੈ LA ਦੇ ਸ਼ਹਿਰ ਦੇ ਵਿੱਚ ਜਿੱਥੇ ਪ੍ਰਵਾਸੀਆਂ ਨੂੰ ਰੱਖਿਆ ਗਿਆ, ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰੱਖਿਆ ਗਿਆ। ਉਸੇ ਬਿਲਡਿੰਗ ਨੂੰ ਨਿਸ਼ਾਨਾ ਜਦੋਂ ਬਣਾਇਆ ਗਿਆ ਤਾਂ ਟਰੰਪ ਪ੍ਰਸ਼ਾਸਨ ਸਖਤ ਹੋਇਆ ਅਤੇ ਸਾਰੀ ਕਾਰਵਾਈ ਕੀਤੀ ਤਾਂ ਕਿ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ ਜਾ ਸਕੇ।
ਖੈਰ, ਇਹ ਤਾਂ ਰਹੀ ਹੁਣ ਤੱਕ ਦੀ ਅਪਡੇਟ, ਪਰ ਇਸ ਦੇ ਪਿੱਛੇ ਦੀ ਕਹਾਣੀ ਵੀ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਸਮੇਂ California ਦੇ LA ਦੇ ਵਿੱਚ ਕੋਹਰਾਮ ਕਿਉਂ ਮਚਿਆ ਹੋਇਆ ਹੈ, LA ਦੇ ਵਿੱਚ ਇਸ ਸਮੇਂ ਦੋ ਫਾੜ ਕਿਉਂ ਹੋਇਆ ਪਿਆ। California ਪ੍ਰਸ਼ਾਸਨ ਹੀ ਇਸ ਸਮੇਂ ਟਰੰਪ ਪ੍ਰਸ਼ਾਸਨ ਦੇ ਖਿਲਾਫ ਹੈ। ਤੁਹਾਨੂੰ ਪਤਾ ਹੈ ਕਿ ਅਮਰੀਕਾ ਦੇ ਵਿੱਚ ਪੰਜਾਹ ਸੂਬੇ ਨੇ, ਪੰਜਾਹ ਸੂਬਿਆਂ ਦੇ ਜੋ ਗਵਰਨਰ ਹੁੰਦੇ ਨੇ ਉਹਨਾਂ ਦੀ ਕਾਫੀ ਸੇ ਹੁੰਦੀ ਹੈ ਅਮਰੀਕਾ ਦੇ ਵਿੱਚ। ਇਸੇ ਕਰਕੇ California ਦੇ ਗਵਰਨਰ ਇਸ ਸਮੇਂ ਖਿਲਾਫ ਹੋ ਗਏ ਨੇ ਟਰੰਪ ਪ੍ਰਸ਼ਾਸਨ ਦੇ ਖਿਲਾਫ। ਟਰੰਪ ਪ੍ਰਸ਼ਾਸਨ ਇੰਨਾ ਵੱਡਾ ਐਕਸ਼ਨ ਕਿਉਂ ਕਰ ਰਿਹਾ ਹੈ, ਕਿੰਨੇ ਗੈਰ ਕਾਨੂੰਨੀ ਪ੍ਰਵਾਸੀ ਅਮਰੀਕਾ ਦੇ ਵਿੱਚ ਇਸ ਵੇਲੇ ਰਹਿੰਦੇ ਨੇ ਤੇ ਇਸ ਸਮੇਂ ਮੌਜੂਦਾ ਹਾਲਾਤ ਕੀ ਨੇ, ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਦੇ ਉੱਪਰ ਅਸੀਂ ਗੱਲ ਕਰਾਂਗੇ। ਤਾਂ ਅੱਗੇ ਵਧਦੇ ਹਾਂ, ਜੋ California ਦੇ ਵਿੱਚ ਇਸ ਸਮੇਂ ਕੋਹਰਾਮ ਮਚਿਆ ਹੈ ਉਸ ਦੇ ਅੱਗੇ ਦੀ ਕਹਾਣੀ ਕੀ ਕੀ ਹੈ ਤੁਹਾਨੂੰ ਦੱਸਦੇ ਚੱਲੀਏ। ਤਾਂ ਇਸ ਸਮੇਂ ਜੋ ਸਭ ਤੋਂ ਵੱਡਾ ਸਵਾਲ ਆ ਰਿਹਾ ਸਾਰਿਆਂ ਦੇ ਮਨਾਂ ਦੇ ਵਿੱਚ ਕਿ LA ਇਸ ਸਮੇਂ ਜੰਗ ਦਾ ਮੈਦਾਨ ਕਿਉਂ ਬਣਿਆ ਹੋਇਆ ਹੈ? ਤਾਂ ਦੱਸਦੇ ਚੱਲੀਏ ਕਿ U S Immigration and Customs Enforcement ਵੱਲੋਂ ਅਚਾਨਕ ਪ੍ਰਵਾਸੀਆਂ ਦੇ ਇਲਾਕਿਆਂ 'ਚ ਛਾਪੇਮਾਰੀ ਕੀਤੀ ਜਾਣ ਲੱਗੀ। California ਦਾ LA ਸ਼ਹਿਰ ਜੋ ਗੈਰ ਕਾਨੂੰਨੀ ਪ੍ਰਵਾਸੀ ਨੇ ਜਾਂ ਪ੍ਰਵਾਸੀ ਨੇ ਉਹਨਾਂ ਦੇ ਸ਼ਹਿਰ ਵਜੋਂ ਜਾਣਿਆ ਜਾਂਦਾ ਹੈ। ਇਸ ਕਰਕੇ ਜੋ ਐਕਸ਼ਨ ਹੈ ਸਭ ਤੋਂ ਪਹਿਲਾਂ California ਦੇ ਵਿੱਚ ਲਿਆ ਗਿਆ। ਇਸੇ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਇਮੀਗ੍ਰੇਸ਼ਨ ਜੋ ਏਜੰਸੀ ਹੈ ਉਹ ਛਾਪੇਮਾਰੀ ਕਰ ਰਹੀ ਹੈ। ਇਸ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਅੱਸੀ ਫੀਸਦ ਆਬਾਦੀ ਹਿਸਪੈਨਿਕ, ਹਿਸਪੈਨਿਕ ਦਾ ਮਤਲਬ ਕੀ ਹੋਇਆ ਕਿ ਜੋ ਨਾਨ ਅਮਰੀਕਨ ਨੇ, ਮਤਲਬ ਮੱਧ ਅਤੇ ਦੱਖਣੀ ਅਮਰੀਕੀ ਦੇਸ਼ਾਂ ਤੋਂ ਆ ਕੇ ਅਮਰੀਕਾ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਵਿੱਚੋਂ ਅੱਸੀ ਫੀਸਦ ਲੋਕ LA ਦੇ ਵਿੱਚ ਰਹਿੰਦੇ ਨੇ ਜਿਨ੍ਹਾਂ ਨੂੰ ਹਿਸਪੈਨਿਕ ਕਿਹਾ ਜਾਂਦਾ ਹੈ। ਜੇਕਰ ਤੁਸੀਂ ਤੁਸੀਂ ਇਸ ਨੂੰ ਹੋਰ ਸਮਝਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਲੋਕ ਜੋ ਅਮਰੀਕਾ ਦੇ ਬਾਹਰ ਵਾਲੇ ਮੁਲਕਾਂ ਦੇ ਵਿੱਚ ਨੇ ਉਹਨਾਂ ਤੋਂ ਆ ਕੇ, ਜੋ ਜਿਨ੍ਹਾਂ ਨੂੰ ਕਿਹਾ ਜਾਂਦਾ ਦੱਖਣੀ ਅਮਰੀਕੀ ਮੁਲਕ, ਉੱਥੋਂ ਆ ਕੇ ਅਮਰੀਕਾ ਦੇ ਵਿੱਚ ਵਸਦੇ ਨੇ ਜਾਂ ਆਪਣੀ ਰੋਜ਼ੀ ਰੋਟੀ ਦੇ ਲਈ ਆਉਂਦੇ ਨੇ ਕਾਨੂੰਨੀ ਜਾਂ ਗੈਰ ਕਾਨੂੰਨੀ ਤਰੀਕੇ ਨਾਲ। ਅਗਲੀ ਗੱਲ ਕਰੀਏ ਟਰੰਪ ਪ੍ਰਸ਼ਾਸਨ ਵੱਲੋਂ, ਕਿਉਂਕਿ ਤੁਹਾਨੂੰ ਯਾਦ ਹੈ ਕਿ ਟਰੰਪ ਜਦੋਂ ਦੂਜੀ ਵਾਰ ਚੁਣੇ ਗਏ ਤਾਂ ਉਹਨਾਂ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਏਲੀਅਨਸ ਤੱਕ ਕਹਿ ਦਿੱਤਾ। ਇਹ ਕਿਹਾ ਕਿ ਇਹ ਸਾਡੇ ਦੇਸ਼ ਨੂੰ ਬਰਬਾਦ ਕਰ ਰਹੇ ਨੇ, ਹਰ ਕੀਮਤ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਸੀਂ ਆਪਣੇ ਮੁਲਕ ਚੋਂ ਚੁੱਕ ਕੇ ਬਾਹਰ ਸੁੱਟਾਂਗੇ। ਇਸੇ ਦੇ ਤਹਿਤ ਟਰੰਪ ਪ੍ਰਸ਼ਾਸਨ ਵੱਲੋਂ ਪ੍ਰਤੀ ਦਿਨ ਤਿੰਨ ਹਜ਼ਾਰ ਲੋਕਾਂ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦਿੱਤਾ ਗਿਆ ਹੈ ਜੋ ਇਮੀਗ੍ਰੇਸ਼ਨ ਕਾਨੂੰਨਾਂ ਦੀ ਉਲੰਘਣਾ ਕਰ ਰਹੇ ਨੇ। ਸੋਚੋ ਕਿ ਤਿੰਨ ਹਜ਼ਾਰ ਪ੍ਰਤੀ ਦਿਨ ਲੋਕਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਜਾਏਗਾ ਤਾਂ ਕਿੰਨੇ ਕਿੰਨੇ ਪੱਧਰ ਤੇ ਡਰ ਹੋਏਗਾ ਅਮਰੀਕਾ ਦੇ ਵਿੱਚ। ਇਸੇ ਕਰਕੇ ਇਸ ਸਮੇਂ LA ਦੇ ਵਿੱਚ ਜੋ ਸੜਕਾਂ ਨੇ ਉਹ ਜੰਗ ਦਾ ਮੈਦਾਨ ਬਣ ਚੁੱਕੀਆਂ ਨੇ। ਅੱਗੇ ਚੱਲੀਏ, ਏਜੰਸੀਆਂ ਵੱਲੋਂ ਜੌਬ ਸਾਈਟਾਂ ਤੋਂ ਵੀ ਦਰਜਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋਚੋ ਕਿ ਜਦੋਂ ਗੈਰ ਕਾਨੂੰਨੀ ਪ੍ਰਵਾਸੀ ਕਿਸੇ ਮੁਲਕ ਵਿੱਚ ਰਹਿੰਦੇ ਨੇ ਉਹਨਾਂ ਨੂੰ ਡਰ ਕਾਹਦਾ ਹੁੰਦਾ? ਡਰ ਹੁੰਦਾ ਕਿ ਏਜੰਸੀਆਂ ਸਾਨੂੰ ਲੱਭਣਗੀਆਂ, ਸਾਡੇ ਪਿੱਛੇ ਪੈਣਗੀਆਂ, ਛਾਪੇਮਾਰੀ ਕਰਨਗੀਆਂ, ਸਾਨੂੰ ਗ੍ਰਿਫਤਾਰ ਕਰਨਗੀਆਂ। ਪਰ ਸੋਚੋ ਕਿ ਜੋ ਲੋਕ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਜੇਕਰ ਉਹ ਜੌਬ ਸਰਚ ਕਰ ਰਹੇ ਨੇ, ਸਾਈਟਾਂ ਦੇ ਉੱਪਰ ਜਾ ਕੇ ਆਪਣੀ ਨੌਕਰੀ ਦੇ ਲਈ ਭਾਲ ਕਰ ਰਹੇ ਨੇ, ਤਾਂ ਉੱਥੋਂ ਵੀ ਏਜੰਸੀਆਂ ਟਰੈਪ ਲਗਾ ਕੇ ਲੋਕਾਂ ਨੂੰ ਗ੍ਰਿਫਤਾਰ ਕਰ ਰਹੀਆਂ ਨੇ। ਦਰਜਨਾਂ ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਇਹ ਸਿਲਸਿਲਾ ਲਗਾਤਾਰ ਜਾਰੀ ਹੈ। ਯਾਨੀ ਕਿ ਪ੍ਰਵਾਸੀਆਂ ਨੂੰ ਕੱਢਣ ਦੇ ਲਈ ਟਰੰਪ ਪ੍ਰਸ਼ਾਸਨ ਇਸ ਸਮੇਂ ਇੰਨਾ ਬਜਿੱਦ ਹੈ ਕਿ ਉਹ ਸੜਕਾਂ ਦੇ ਉੱਪਰ ਫੋਰਸ ਵੀ ਉਤਾਰ ਚੁੱਕਾ ਹੈ। ਤਾਂ ਇਸ ਸਮੇਂ ਦੁਨੀਆ ਦੇ ਵਿੱਚ ਇਸ ਗੱਲ ਦੀ ਚਰਚਾ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ। ਅੱਗੇ ਚੱਲਦੇ ਹਾਂ।
ਮੈਂ ਜਿਵੇਂ ਪਹਿਲਾਂ ਦੱਸਿਆ ਕਿ ਫੈਡਰਲ ਬਿਲਡਿੰਗ ਹੈ LA ਦੇ ਵਿੱਚ, ਇਹ ਕਿਹਾ ਗਿਆ ਕਿ ਜੋ ਪ੍ਰਵਾਸੀ ਨੇ, ਗੈਰ ਕਾਨੂੰਨੀ ਪ੍ਰਵਾਸੀ ਨੇ, ਉਹਨਾਂ ਨੂੰ ਇੱਥੇ ਰੱਖਿਆ ਗਿਆ। ਇਸੇ ਬਿਲਡਿੰਗ ਦੇ ਬਾਹਰ ਪ੍ਰਦਰਸ਼ਨ ਸ਼ੁਰੂ ਹੋਏ। ਜਦੋਂ ਪ੍ਰਦਰਸ਼ਨ ਬੇਕਾਬੂ ਹੋਏ ਤਾਂ ਟਰੰਪ ਪ੍ਰਸ਼ਾਸਨ ਨੇ ਫੋਰਸ ਉਤਾਰ ਦਿੱਤੀ। ਅੱਗੇ ਚੱਲੀਏ। ਜਿਵੇਂ ਦੱਸਿਆ ਕਿ ਪ੍ਰਦਰਸ਼ਨ ਗੈਰ ਕਾਨੂੰਨੀ, ਟਰੰਪ ਪ੍ਰਸ਼ਾਸਨ ਨੇ ਇਹਨਾਂ ਪ੍ਰਦਰਸ਼ਨਾਂ ਨੂੰ ਗੈਰ ਕਾਨੂੰਨੀ ਦੱਸਿਆ, ਉਸ ਤੋਂ ਬਾਅਦ ਆਪਣੀ ਮਰਜ਼ੀ ਦੇ ਮੁਤਾਬਕ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ। ਅਗਲਾ ਸਵਾਲ ਜਿਹੜਾ ਆਂਦਾ ਹੈ, ਅਗਲੀ ਗੱਲ ਜੋ ਆਂਦੀ ਹੈ, ਡੋਨਲਡ ਟਰੰਪ ਪ੍ਰਸ਼ਾਸਨ ਖਿਲਾਫ ਕਾਨੂੰਨੀ ਕਾਰਵਾਈ ਵੀ ਹੋ ਗਈ ਹੈ। ਅਜਿਹਾ ਨਹੀਂ ਹੈ ਕਿ ਡੋਨਲਡ ਟਰੰਪ ਬੇਕਾਬੂ ਹੋ ਕੇ ਅਮਰੀਕਾ ਦੇ ਵਿੱਚ ਫੈਸਲੇ ਲੈ ਰਹੇ ਨੇ, ਕਿਉਂਕਿ California ਇੱਕ ਸੂਬਾ ਹੈ, ਵੱਡਾ ਸੂਬਾ ਹੈ, ਉਸ ਦੇ ਵਿੱਚ LA ਇੱਕ ਮਸ਼ਹੂਰ ਸ਼ਹਿਰ ਹੈ, ਕਿਉਂਕਿ ਪੂਰੀ ਦੁਨੀਆ ਤੋਂ ਪ੍ਰਵਾਸੀ ਆ ਕੇ ਉੱਥੇ ਰਹਿੰਦੇ ਨੇ। ਇਸ ਕਰਕੇ California ਪ੍ਰਸ਼ਾਸਨ ਟਰੰਪ ਪ੍ਰਸ਼ਾਸਨ ਦੇ ਖਿਲਾਫ ਹੋ ਗਿਆ, ਇਸ ਕਰਕੇ ਕਾਨੂੰਨੀ ਕਾਰਵਾਈ ਵੀ ਕਰ ਦਿੱਤੀ ਹੈ। ਇਸ ਕਾਰਵਾਈ ਦਾ ਪੂਰੇ ਅਮਰੀਕਾ ਵਿੱਚ ਵਿਰੋਧ ਵੀ ਹੋ ਰਿਹਾ ਹੈ। ਹਾਲਾਂਕਿ ਜੋ ਵਿਰੋਧ ਦੀਆਂ ਆਵਾਜ਼ਾਂ ਨੇ California ਤੋਂ ਬਾਹਰ ਵੀ ਉੱਠਣੀਆਂ ਸ਼ੁਰੂ ਹੋ ਗਈਆਂ ਨੇ। California ਦੇ ਜੋ ਗਵਰਨਰ ਨੇ, ਉਹਨਾਂ ਨੇ ਉਹ ਇਸ ਟਰੰਪ ਪ੍ਰਸ਼ਾਸਨ ਦੇ ਐਕਸ਼ਨ ਦੇ ਖਿਲਾਫ ਨੇ ਲਗਾਤਾਰ। ਤੁਸੀਂ ਸੋਚੋ ਕਿ ਇੱਕੋ ਹੀ ਮੁਲਕ ਦੇ ਵਿੱਚ ਰਾਸ਼ਟਰਪਤੀ ਕੁਝ ਹੋਰ ਕਹਿ ਰਿਹਾ ਤੇ ਗਵਰਨਰ ਉਸ ਸੂਬੇ ਦਾ ਕੁਝ ਹੋਰ ਕਹਿ ਰਿਹਾ, ਇਸ ਕਰਕੇ ਟਕਰਾਅ ਵੱਧ ਚੁੱਕਾ ਹੈ ਪ੍ਰਸ਼ਾਸਨ ਦੇ ਵਿੱਚ ਅੰਦਰ ਹੀ। ਟਰੰਪ ਦੇ ਉੱਤੇ ਸੂਬੇ ਦੇ ਅਧਿਕਾਰਾਂ ਦੀ ਉਲੰਘਣਾ ਕਰਨ ਦਾ ਮਾਮਲਾ ਦਰਜ ਹੈ, ਦਰਜ ਕਰਵਾ ਦਿੱਤਾ ਗਿਆ। ਮਤਲਬ ਇਹ ਕਿ ਜਿਵੇਂ ਭਾਰਤ ਹੈ, ਭਾਰਤ ਦੇ ਵਿੱਚ ਕੇਂਦਰ ਸਰਕਾਰ ਹੈ ਤੇ ਬਾਕੀ ਸੂਬੇ ਨੇ। ਕਿਸੇ ਮੰਨ ਲਓ ਕਿ ਪੰਜਾਬ ਦੇ ਵਿੱਚ ਕੁਝ ਅਜਿਹੀ ਕਾਰਵਾਈ ਹੋਵੇ ਜਿਸ ਦਾ ਇਸੇ ਦੇ ਮਤਲਬ ਸਮਝਾਉਣ ਦੇ ਲਈ ਹੈ ਕਿ ਪੰਜਾਬ ਦਾ ਗਵਰਨਰ ਹੋਵੇ, ਉਹ ਕੇਂਦਰ ਸਰਕਾਰ ਦੇ ਖਿਲਾਫ ਆਪਣਾ ਐਕਸ਼ਨ ਲੈ ਲਵੇ, ਉਸੇ ਤਰ੍ਹਾਂ ਹੀ California ਦੇ ਗਵਰਨਰ ਨੇ ਟਰੰਪ ਪ੍ਰਸ਼ਾਸਨ ਖਿਲਾਫ ਮਾਮਲਾ ਦਰਜ ਕਰਵਾ ਦਿੱਤਾ ਕਿ ਤੁਸੀਂ ਸਾਡੇ ਸੂਬੇ ਦੇ ਵਿੱਚ ਆ ਕੇ ਆਪਣੀ ਮਨਮਰਜ਼ੀ ਕਰ ਰਹੇ ਹੋ। ਅੱਗੇ ਚੱਲੀਏ। ਟਰੰਪ ਕਹਿੰਦੇ ਨੇ ਕਿ ਟਰੰਪ ਦਾ ਇਹ ਬਿਆਨ ਹੈ, ਇਸ ਤੋਂ ਬਾਅਦ ਟਰੰਪ ਕਹਿੰਦੇ ਕਿ ਦੰਗਾਕਾਰੀਆਂ ਨੂੰ ਰੋਕਣ ਦੇ ਲਈ ਹਰ ਉਹ ਕਦਮ ਚੁੱਕਾਂਗੇ ਜੋ ਜਾਇਜ਼ ਹੋਏਗਾ। ਯਾਨੀ ਟਰੰਪ ਇਸ ਸਮੇਂ ਆਰ-ਪਾਰ ਦੀ ਲੜਾਈ ਦੇ ਵਿੱਚ ਉਤਰ ਚੁੱਕੇ ਨੇ। ਤੇ California ਪ੍ਰਸ਼ਾਸਨ ਤੇ ਡੋਨਲਡ ਟਰੰਪ ਦੇ ਵਿਚਾਲੇ ਜੋ ਰੌਲਾ ਇਸ ਸਮੇਂ ਚੱਲਿਆ ਉਹ ਕੀ ਹੈ? ਟਰੰਪ ਪ੍ਰਸ਼ਾਸਨ ਵੱਲੋਂ California ਦੇ ਗਵਰਨਰ ਗੈਵਿਨ ਨਿਊਸਮ ਨੂੰ ਧਮਕੀ ਦਿੱਤੀ ਗਈ ਹੈ। ਇਹ ਧਮਕੀ ਦਿੱਤੀ ਗਈ ਕਿ California ਦੇ ਗਵਰਨਰ ਜੇਕਰ ਬਹੁਤਾ ਕੁਝ ਬੋਲਣਗੇ ਤਾਂ ਅਸੀਂ ਇਹ ਵੀ ਫੈਸਲਾ ਲੈ ਸਕਦੇ ਹਾਂ ਕਿ California ਦੇ ਗਵਰਨਰ ਨੂੰ, ਜੋ ਇਹ California ਦੇ ਗਵਰਨਰ ਨੇ, ਇਹਨਾਂ ਨੂੰ ਅਸੀਂ ਗ੍ਰਿਫਤਾਰ ਵੀ ਕਰ ਸਕਦੇ ਹਾਂ। ਹਾਲਾਂਕਿ ਬਾਅਦ ਚੋਂ ਇਸ ਦਾ ਫੈਸਲਾ ਜੋ ਸੀ ਉਸ ਨੂੰ ਵਾਪਸ ਲੈ ਲਿਆ ਗਿਆ ਕਿ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੋਏਗੀ, ਪਰ ਇਹਨਾਂ ਨੂੰ ਧਮਕੀ ਵੀ ਦਿੱਤੀ ਗਈ ਕਿ ਤੁਹਾਨੂੰ ਅਸੀਂ ਗ੍ਰਿਫਤਾਰ ਵੀ ਕਰ ਸਕਦੇ ਹਾਂ। ਅਗਲੀ ਗੱਲ ਜੋ ਟਰੰਪ ਕੀ ਕਹਿੰਦਾ ਹੈ, ਟਰੰਪ ਦਾ ਪ੍ਰਸ਼ਾਸਨ ਕੀ ਕਹਿੰਦਾ ਕਿ ਜੇਕਰ ਕੋਈ ਸਾਡੇ ਕੰਮ ਵਿੱਚ ਅੜਿੱਕਾ ਬਣੇਗਾ ਤਾਂ ਕਾਰਵਾਈ ਕਰਾਂਗੇ। ਮਤਲਬ ਇਹ ਹੈ ਕਿ ਚਾਹੇ ਉਹ California ਦਾ ਗਵਰਨਰ ਹੀ ਕਿਉਂ ਨਾ ਹੋਵੇ, ਅਸੀਂ ਉਸ ਦੇ ਉੱਪਰ ਵੀ ਕਾਰਵਾਈ ਕਰ ਸਕਦੇ ਹਾਂ। ਤਾਂ ਸੋਚੋ ਕਿ ਇਸ ਸਮੇਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਪਰ ਜਾਂ ਜੋ ਪ੍ਰਵਾਸੀ ਨੇ ਜਿਨ੍ਹਾਂ ਦੇ ਕਾਗਜ਼ਾਂ ਦੇ ਵਿੱਚ ਕੋਈ ਗੜਬੜੀ ਹੈ, ਉਹਨਾਂ ਦੇ ਉੱਪਰ ਕੀ ਬੀਤ ਰਹੀ ਹੋਏਗੀ। ਇਸ ਸਮੇਂ ਅਮਰੀਕਾ ਦੇ ਵਿੱਚ ਹਾਲਾਤ ਕਿੰਨੇ ਤਣਾਅਪੂਰਨ ਬਣੇ ਹੋਣਗੇ, ਖਾਸ ਕਰਕੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਦਿਲਾਂ ਦੇ ਵਿੱਚ ਕੀ ਚੱਲ ਰਿਹਾ ਹੋਏਗਾ। ਡੋਨਲਡ ਟਰੰਪ ਡਿਕਟੇਟਰਾਂ ਵਾਂਗ ਵਤੀਰਾ ਕਰ ਰਹੇ ਨੇ। ਸੋਚੋ ਕਿ ਨਿਊਸਮ ਜੋ ਕਿ California ਦੇ ਗਵਰਨਰ ਨੇ, ਉਹ ਸਿੱਧੇ ਤੌਰ ਤੇ ਮੈਦਾਨ ਵਿੱਚ ਉਤਰ ਚੁੱਕੇ ਨੇ ਟਰੰਪ ਪ੍ਰਸ਼ਾਸਨ ਦੇ ਖਿਲਾਫ। ਪਰ ਅਮਰੀਕਾ ਦੇ ਵਿੱਚ ਰੂਲ ਹੈ ਕਿ ਜੇਕਰ ਐਮਰਜੈਂਸੀ ਵਰਗੇ ਹਾਲਾਤ ਬਣ ਜਾਣ ਤਾਂ ਗਵਰਨਰ ਦੀ ਵੀ ਨਹੀਂ ਸੁਣਨੀ, ਆਪਣੇ ਹਿਸਾਬ ਨਾਲ ਜੋ ਵਾਸ਼ਿੰਗਟਨ ਹੈ ਉਹ ਫੈਸਲਾ ਲੈ ਸਕਦਾ ਹੈ। ਅੱਗੇ ਚੱਲੀਏ।
ਟਰੰਪ ਨੇ ਇੱਕ ਬਹੁਤ ਹੀ ਅਹਿਮ ਗੱਲ ਕਹਿ ਦਿੱਤੀ ਉਹਨਾਂ ਨੇ, ਕਿਉਂਕਿ ਪ੍ਰਦਰਸ਼ਨਕਾਰੀ ਹਰ ਉਹ ਕੋਸ਼ਿਸ਼ ਕਰਦੇ ਨੇ ਜਿਸ ਕਰਕੇ ਪ੍ਰਸ਼ਾਸਨ ਦੇ ਉੱਪਰ ਦਬਾਅ ਬਣਾਇਆ ਜਾ ਸਕੇ। ਟਰੰਪ ਕਹਿੰਦੇ ਨੇ ਕਿ ਪ੍ਰਦਰਸ਼ਨਕਾਰੀ ਜੇਕਰ ਸਾਡੀਆਂ ਫੋਰਸਾਂ ਦੇ ਮੂੰਹ ਦੇ ਉੱਪਰ ਥੁੱਕਣਗੇ, ਉਹਨਾਂ ਦੇ ਉੱਪਰ ਪੱਥਰ ਮਾਰਨਗੇ, ਤਾਂ ਫੇਰ ਉਹ ਆਪਣਾ ਅੰਜਾਮ ਸੋਚ ਲੈਣ। ਮਤਲਬ ਇਹ ਹੈ ਕਿ LA ਜਾਂ California ਦੇ ਵਿੱਚ ਜੋ ਖਾਸ ਕਰ ਇਸ ਇਲਾਕੇ ਦੇ ਵਿੱਚ ਜੋ ਗੈਰ ਕਾਨੂੰਨੀ ਪ੍ਰਵਾਸੀ ਰਹਿੰਦੇ ਨੇ, ਜੇਕਰ ਉਹ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਵੀ ਹੁੰਦੇ ਨੇ ਤਾਂ ਵੀ ਉਹਨਾਂ ਦੇ ਲਈ ਖਤਰਾ ਹੈ ਔਰ ਪ੍ਰਸ਼ਾਸਨ, ਜੋ ਟਰੰਪ ਦਾ ਪ੍ਰਸ਼ਾਸਨ, ਉਹ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ, ਜਿਸ ਦਾ ਐਲਾਨ ਇਹ ਕਰ ਚੁੱਕੇ ਨੇ। ਇਸ ਤੋਂ ਬਾਅਦ ਜੋ LA ਦੇ ਮੇਅਰ ਨੇ ਕੈਰਨ ਬੈਸ, ਇਹ ਮੇਅਰ ਨੇ LA ਦੇ ਕੈਰਨ ਬੈਸ, ਇਹ ਲਗਾਤਾਰ ਟਰੰਪ ਪ੍ਰਸ਼ਾਸਨ ਦੀ ਨਿਖੇਧੀ ਕਰ ਰਹੇ ਨੇ। ਯਾਨੀ ਕਿ California ਦਾ ਗਵਰਨਰ ਤੇ LA ਦਾ ਜੋ ਇਸ ਸਮੇਂ ਮੇਅਰ ਹੈ, ਜੋ ਜਿਨ੍ਹਾਂ ਦਾ ਨਾਮ ਹੈ ਕੈਰਨ ਬੈਸ, ਉਹ ਲਗਾਤਾਰ ਕਹਿ ਰਹੇ ਨੇ ਕਿ ਸਾਡਾ ਸ਼ਹਿਰ ਪ੍ਰਵਾਸੀਆਂ ਦਾ ਸ਼ਹਿਰ ਹੈ, ਵਾਸ਼ਿੰਗਟਨ ਸਾਡੇ ਉੱਤੇ ਹਮਲਾ ਕਰ ਰਿਹਾ ਹੈ। ਮਤਲਬ ਇਹ ਕਿ ਅਮਰੀਕਾ ਦੇ ਵਿੱਚ ਵਾਸ਼ਿੰਗਟਨ, ਯਾਨੀ ਜੋ ਕੇਂਦਰ ਬਿੰਦੂ ਹੈ ਅਮਰੀਕਾ ਦਾ, ਜਿੱਥੇ ਪਾਵਰ ਸੈਂਟਰ ਜਿਸ ਨੂੰ ਕਿਹਾ ਜਾਂਦਾ ਹੈ, ਉਸ ਦੇ ਖਿਲਾਫ LA ਦੀ ਮੇਅਰ ਹੋ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਸਾਡੇ ਉੱਪਰ ਵਾਸ਼ਿੰਗਟਨ ਹਮਲਾ ਕਰ ਰਿਹਾ, ਇਸ ਹਮਲੇ ਨੂੰ ਰੋਕਣਾ ਚਾਹੀਦਾ ਹੈ। ਉਹਨਾਂ ਨੇ ਇਹ ਕਿਹਾ ਕਿ ਸਾਡਾ ਸ਼ਹਿਰ ਪ੍ਰਵਾਸੀਆਂ ਦੇ ਲਈ ਹੀ ਜਾਣਿਆ ਜਾਂਦਾ ਹੈ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇੱਥੇ ਪ੍ਰਵਾਸੀ ਰਹਿੰਦੇ ਨੇ। ਅੱਗੇ ਚੱਲੀਏ, ਜੋ ਵਿਰੋਧੀ ਨੇ, ਚਾਹੇ ਉਹ ਗਵਰਨਰ ਹੋਣ ਜਾਂ ਕੋਈ ਹੋਰ ਹੋਣ, ਉਹ ਕਹਿ ਰਹੇ ਨੇ ਕਿ ਨੈਸ਼ਨਲ ਗਾਰਡ ਦੀ ਜੋ ਤੁਸੀਂ ਤਾਇਨਾਤੀ ਕੀਤੀ ਹੈ LA ਦੀਆਂ ਸੜਕਾਂ ਤੇ, ਇਹ ਬਹੁਤ ਹੀ ਔਖੇ ਹਾਲਾਤਾਂ ਦੇ ਲਈ ਇਹ ਨੈਸ਼ਨਲ ਗਾਰਡ ਦੀ ਵਰਤੋਂ ਕੀਤੀ ਜਾਂਦੀ ਹੈ। ਪਰ ਟਰੰਪ ਆਪਣੀ ਮਨਮਾਨੀ ਕਰ ਰਹੇ ਨੇ, ਜਿਵੇਂ ਉਹਨਾਂ ਨੇ ਪਹਿਲੇ ਟਰਮ 'ਚ ਕੀਤਾ, ਹੁਣ ਦੂਜੇ ਟਰਮ 'ਚ ਉਹ ਕਰ ਰਹੇ ਨੇ। ਕੁਝ ਵੀ ਫੈਸਲਾ ਕਿਸੇ ਵੀ ਵੇਲੇ ਔਰ ਕਿਸੇ ਦੇ ਖਿਲਾਫ ਵੀ ਲੈ ਲੈਣਾ ਟਰੰਪ ਦੀ ਆਦਤ ਹੈ। ਉਸ ਨੂੰ ਲੈ ਕੇ ਵਿਰੋਧੀ ਖਫਾ ਨੇ ਤੇ ਉਹਨਾਂ ਨੇ ਕਿਹਾ ਕਿ ਇਸ ਨੈਸ਼ਨਲ ਗਾਰਡ ਨੂੰ ਉਤਾਰਨ ਦੀ ਲੋੜ ਨਹੀਂ ਸੀ LA ਦੀਆਂ ਸੜਕਾਂ ਤੇ। ਹੁਣ ਅਗਲੀ ਗੱਲ ਇਹ ਹੈ, ਜੋ ਅਸੀਂ ਗੱਲ ਕਰ ਰਹੇ ਸੀ ਕਿ ਅਮਰੀਕਾ ਦੇ ਵਿੱਚ ਕਿੱਥੋਂ ਕਿੱਥੋਂ ਜ਼ਿਆਦਾ ਪ੍ਰਵਾਸੀ ਆਉਂਦੇ ਨੇ, ਰੂਟ ਕੀ ਹੁੰਦਾ ਹੈ, ਇਸ ਦੇ ਬਾਰੇ ਤੁਹਾਨੂੰ ਸਮਝਣ ਦੀ ਲੋੜ ਹੈ। ਸਮਝਣ ਦੀ ਲੋੜ ਇਸ ਕਰਕੇ ਹੈ ਕਿ ਥੋੜਾ ਜਿਹਾ ਤੁਹਾਨੂੰ ਇਸ ਬਾਰੇ ਆਈਡੀਆ ਹੋਏਗਾ ਕਿ ਚੱਲ ਕੀ ਰਿਹਾ ਹੈ। ਇਹ ਤੁਸੀਂ ਦੇਖ ਰਹੇ ਹੋ ਕਿ ਇਹ ਯੂਨਾਈਟਿਡ ਸਟੇਟਸ ਹੈ ਔਰ ਜੋ ਮੈਂ ਇੰਡੀਆ ਵੀ ਇੱਥੇ ਜੋੜਿਆ ਹੋਇਆ, ਕਿਉਂਕਿ ਇੰਡੀਆ ਤੋਂ ਵੀ ਬਹੁਤ ਸਾਰੇ ਜੋ ਗੈਰ ਕਾਨੂੰਨੀ ਪ੍ਰਵਾਸੀ ਨੇ ਉਹ ਅਮਰੀਕਾ ਦੇ ਵਿੱਚ ਵਸੇ ਹੋਏ ਨੇ, ਉਹਨਾਂ ਦੇ ਖਿਲਾਫ ਵੀ ਮੁਹਿੰਮ ਚੱਲੀ ਹੋਈ ਹੈ। ਜੋ ਸਭ ਜੋ ਕਿਹਾ ਗਿਆ ਕਿ ਦੱਖਣੀ ਅਮਰੀਕੀ ਮੁਲਕ ਜੋ ਨੇ ਉਹ ਇਹੀ ਨੇ: ਮੈਕਸੀਕੋ, ਗੁਆਟੇਮਾਲਾ, ਕੋਲੰਬੀਆ, ਇਕੁਆਡੋਰ, ਨਿਕਾਰਾਗੁਆ ਤੇ ਪਨਾਮਾ। ਇਹ ਸਾਰੇ ਮੁਲਕਾਂ ਤੋਂ ਸਭ ਪੂਰੀ ਦੁਨੀਆ ਤੋਂ ਲੋਕ ਇਹਨਾਂ ਮੁਲਕਾਂ 'ਚ ਇਕੱਠੇ ਹੁੰਦੇ ਨੇ, ਫਿਰ ਇਹਨਾਂ ਮੁਲਕਾਂ ਦੇ ਵਿੱਚੋਂ ਨਿਕਲ ਕੇ ਮੈਕਸੀਕੋ ਜਾਂਦੇ ਨੇ, ਜਿਹਨੂੰ ਮੈਕਸੀਕੋ ਦੀ ਕੰਧ ਕਿਹਾ ਜਾਂਦਾ ਹੈ, ਅਮਰੀਕਾ ਦੇ ਨਾਲ ਬਣਾਈ ਗਈ ਮੈਕਸੀਕੋ ਦੀ ਕੰਧ। ਇੱਥੋਂ ਹੀ ਲੋਕ ਦਾਖਲ ਹੁੰਦੇ ਨੇ ਅਮਰੀਕਾ ਦੇ ਵਿੱਚ ਤੇ ਇਹੀ ਲੋਕ ਨੇ ਜਿਨ੍ਹਾਂ ਨੂੰ ਸਭ ਤੋਂ ਵੱਧ, ਮੈਕਸੀਕੋ ਦੇ ਲੋਕ ਨੇ ਜਿਨ੍ਹਾਂ ਨੂੰ ਸਭ ਤੋਂ ਵੱਧ California ਦੇ ਵਿੱਚ ਕਿਹਾ ਜਾਂਦਾ ਕਿ ਰਹਿੰਦੇ ਨੇ, ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਹੈ। ਉਹ ਸਿਰਫ ਮੈਕਸੀਕੋ ਹੀ ਨਹੀਂ, ਇਹ ਸਾਰੇ ਮੁਲਕਾਂ ਦੇ ਲੋਕ ਨੇ ਜੋ ਇਹਦੇ ਵਿੱਚ ਰਹਿੰਦੇ ਨੇ ਅਮਰੀਕਾ ਦੇ ਵਿੱਚ, ਸਣੇ ਇੰਡੀਆ। ਤੇ ਇਹ ਤੁਹਾਨੂੰ ਅਸੀਂ ਦੱਸਿਆ ਕਿ ਇਹ ਉਹ ਮੁਲਕ ਨੇ ਜਿਨ੍ਹਾਂ ਤੋਂ ਲੋਕ ਜ਼ਿਆਦਾਤਰ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ ਗੈਰ ਕਾਨੂੰਨੀ ਤਰੀਕੇ ਨਾਲ। ਅੱਗੇ ਚੱਲੀਏ ਅਸੀਂ।
ਦੂਜਾ ਰੂਟ ਜੋ ਦੱਸਿਆ ਸੀ, ਪਹਿਲਾ ਰੂਟ ਤਾਂ ਤੁਹਾਨੂੰ ਦੱਸ ਹੀ ਦਿੱਤਾ ਜੋ ਅਮਰੀਕਾ ਦੇ ਵਿੱਚ ਬਾਕੀ ਮੁਲਕਾਂ ਤੋਂ ਜਾਂਦੇ ਨੇ, ਤਾਂ ਬਾਕੀ ਯੂਰਪ ਦੇ ਮੁਲਕਾਂ ਤੋਂ ਵੀ, ਅਮਰੀਕਾ ਦੇ ਵਿੱਚ ਯੂਰਪ ਦੇ ਮੁਲਕਾਂ ਤੋਂ ਵੀ ਗੈਰ ਕਾਨੂੰਨੀ ਤਰੀਕੇ ਨਾਲ ਲੋਕ ਦਾਖਲ ਹੁੰਦੇ ਨੇ। ਇਹ ਯੂਰਪ ਹੈ, ਬਾਕੀ ਦੁਨੀਆ ਤਾਂ ਆਂਦੀ ਹੈ। ਇੱਥੋਂ ਜਿਹੜਾ ਰੂਟ ਬਣਦਾ ਉਹ ਸਿੱਧਾ ਮੈਕਸੀਕੋ ਦਾ ਬਣਦਾ ਹੈ। ਮੈਕਸੀਕੋ ਤੋਂ ਲੋਕ ਕੀ ਕਰਦੇ ਨੇ ਕਿ ਇੱਥੋਂ ਦਾਖਲ ਹੁੰਦੇ ਨੇ ਅਮਰੀਕਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ। ਇਸੇ ਕਰਕੇ ਅਮਰੀਕਾ ਮੈਕਸੀਕੋ ਦੇ ਬਾਰਡਰ ਦੇ ਉੱਪਰ ਵਾਲ ਲਗਾ ਕੇ ਰੱਖਿਆ ਹੈ। ਇਸ ਵਾਲ ਨੂੰ ਵੀ, ਇਸ ਕੰਧ ਨੂੰ ਵੀ ਲੋਕ ਟੱਪ ਕੇ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ। ਏਜੰਟ ਡੋਂਕੀ ਰੂਟ ਤੋਂ ਰਾਹੀਂ ਲੈ ਕੇ ਲੋਕਾਂ ਨੂੰ ਜਾਂਦੇ ਨੇ, ਉਹ ਚਾਹੇ ਇੰਡੀਆ ਦੇ ਲੋਕ ਹੋਣ ਜਾਂ ਦੁਨੀਆ ਦੇ ਹੋਰ ਮੁਲਕਾਂ ਦੇ ਲੋਕ ਹੋਣ। ਇਸੇ ਕਰਕੇ ਅਮਰੀਕਾ ਦੇ ਜੋ ਰਾਸ਼ਟਰਪਤੀ ਨੇ, ਉਹਨਾਂ ਨੇ ਆਪਣੀ ਇਸ ਵਾਰ ਦੀ ਚੋਣ ਮੁਹਿੰਮ ਦੇ ਵਿੱਚ ਇਹੀ ਕਿਹਾ ਸੀ ਕਿ ਜੋ ਗੈਰ ਕਾਨੂੰਨੀ ਪ੍ਰਵਾਸੀ ਨੇ ਉਹ ਸਾਡੇ ਲਈ ਏਲੀਅਨ ਨੇ। ਹੁਣ ਅਗਲੀ ਗੱਲ ਇਹ ਹੈ, ਇਹ ਜਾਣਨਾ ਬੇਹੱਦ ਜ਼ਰੂਰੀ ਹੈ ਕਿ ਅਮਰੀਕਾ ਦੇ ਵਿੱਚ ਹਾਲਾਂਕਿ ਪੂਰੀ ਦੁਨੀਆ ਤੋਂ ਲੋਕ ਰਹਿੰਦੇ ਨੇ, ਪਰ ਅਮਰੀਕਾ ਦੇ ਵਿੱਚ ਜ਼ਿਆਦਾ ਕਿਸ ਮੁਲਕ ਦੇ ਲੋਕ ਰਹਿੰਦੇ ਨੇ, ਉਹਦੇ ਵਿੱਚ ਇੰਡੀਆ ਵੀ ਆਉਂਦਾ, ਤੁਹਾਨੂੰ ਦੱਸਾਂਗੇ। ਇਸ ਸਮੇਂ ਅਮਰੀਕਾ ਦੇ ਵਿੱਚ ਕਰੀਬ ਹਰ ਮੁਲਕ ਦਾ ਬਾਸ਼ਿੰਦਾ ਰਹਿੰਦਾ ਹੈ। ਜੋ ਰਿਪੋਰਟ ਸਾਡੇ ਕੋਲ ਹੈ, ਇਹ ਰਿਪੋਰਟ ਹੈ ਪਿਊ ਰਿਸਰਚ ਡਾਟ ਓ ਆਰ ਜੀ ਦੀ। ਇੱਥੋਂ ਜੋ ਇਮੀਗ੍ਰੇਸ਼ਨ ਦੀਆਂ ਰਿਪੋਰਟਾਂ ਹੁੰਦੀਆਂ ਨੇ, ਇੱਥੋਂ ਅਸੀਂ ਲੈਂਦੇ ਹਾਂ। ਇੱਥੋਂ ਇਹਨਾਂ ਦਾ ਜੋ ਕਹਿਣਾ ਕਿ ਅਲੱਗ-ਅਲੱਗ ਮੁਲਕਾਂ ਦੇ ਵਿੱਚ ਲੋਕ ਆ ਕੇ ਅਮਰੀਕਾ ਦੇ ਵਿੱਚ ਰਹਿੰਦੇ ਨੇ। ਕੌਣ ਹੈ ਸਭ ਤੋਂ ਵੱਧ ਇਹਦੇ ਵਿੱਚ? ਨੰਬਰ ਕਿਸ ਦਾ ਸਭ ਤੋਂ ਵੱਧ ਹੈ? ਨੰਬਰ ਹੈ ਇਸ ਸਮੇਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਵਿੱਚੋਂ ਚਾਲੀ ਲੱਖ ਦਾ ਨੰਬਰ। ਸੋਚੋ ਕਿ ਜਿਸ ਮੁਲਕ ਦੀ ਅਸੀਂ ਗੱਲ ਕੀਤੀ ਹੈ, ਚਾਲੀ ਲੱਖ ਸਿਰਫ ਔਰ ਸਿਰਫ ਅਮਰੀਕਾ ਦੇ ਵਿੱਚ ਕਿੱਥੋਂ ਰਹਿੰਦੇ ਨੇ? ਮੈਕਸੀਕੋ ਤੋਂ। ਮੈਕਸੀਕੋ ਹੀ ਟ੍ਰਾਂਜ਼ਿਟ ਪੁਆਇੰਟ ਹੈ ਅਮਰੀਕਾ ਦੇ ਵਿੱਚ ਵੜਨ ਦਾ। ਤੇ ਚਾਲੀ ਲੱਖ ਲੋਕਾਂ ਨੂੰ ਅਮਰੀਕਾ ਇੱਥੋਂ ਕੱਢਣਾ ਚਾਹੁੰਦਾ ਜੋ ਗੈਰ ਕਾਨੂੰਨੀ ਤਰੀਕੇ ਨਾਲ ਮੈਕਸੀਕੋ, ਸਿਰਫ ਮੈਕਸੀਕੋ ਤੋਂ ਆ ਕੇ ਅਮਰੀਕਾ ਦੇ ਵਿੱਚ ਰਹਿੰਦੇ ਨੇ। ਅਗਲੀ ਗੱਲ ਚੱਲੀਏ, ਅਮਰੀਕਾ ਵਿੱਚ ਕੌਣ ਰਹਿੰਦਾ ਹੈ? ਉਸ ਤੋਂ ਬਾਅਦ ਮੈਕਸੀਕੋ ਤੋਂ ਬਾਅਦ ਨੰਬਰ ਕਿਸ ਦਾ ਹੈ? ਐਲ ਸਲਵਾਡੋਰ ਦਾ, ਸਾਢੇ ਸੱਤ ਲੱਖ, ਸਾਢੇ ਸੱਤ ਲੱਖ ਪ੍ਰਵਾਸੀ, ਗੈਰ ਕਾਨੂੰਨੀ ਪ੍ਰਵਾਸੀ ਜਿਹਨੂੰ ਕਿਹਾ ਜਾਂਦਾ ਹੈ, ਇਸ ਸਮੇਂ ਐਲ ਸਲਵਾਡੋਰ ਦਾ ਅਮਰੀਕਾ ਦੇ ਵਿੱਚ ਹੈ। ਮੈਕਸੀਕੋ ਦਾ ਨੰਬਰ ਕਿੰਨਾ ਸੀ? ਚਾਲੀ ਲੱਖ। ਇਸ ਤੋਂ ਬਾਅਦ ਚੱਲੀਏ ਅਸੀਂ, ਸਾਢੇ ਸੱਤ ਲੱਖ ਲੋਕ, ਸਾਢੇ ਸੱਤ ਲੱਖ ਲੋਕ ਭਾਰਤੀ ਜੋ ਗੈਰ ਕਾਨੂੰਨੀ ਤਰੀਕੇ ਨਾਲ ਭਾਰਤ ਦੇ ਲੋਕ ਜੋ ਅਮਰੀਕਾ ਦੇ ਵਿੱਚ ਰਹਿੰਦੇ, ਉਹਨਾਂ ਦੀ ਗਿਣਤੀ ਇਸ ਇੰਨੀ ਹੈ। ਔਰ ਭਾਰਤ ਸਰਕਾਰ ਸੁਣੋ ਕੀ ਕਹਿੰਦੀ ਹੈ ਇਸ ਦੇ ਉੱਪਰ। ਭਾਰਤ ਸਰਕਾਰ ਕਹਿੰਦੀ ਕਿ ਅਮਰੀਕਾ ਹੀ ਨਹੀਂ, ਦੁਨੀਆ ਦਾ ਕੋਈ ਵੀ ਮੁਲਕ ਜਿੱਥੇ ਭਾਰਤੀ ਲੋਕ ਗੈਰ ਕਾਨੂੰਨੀ ਤਰੀਕੇ ਨਾਲ ਜਾ ਕੇ ਵਸੇ ਹੋਏ ਨੇ, ਅਸੀਂ ਉਹਨਾਂ ਨੂੰ ਵਾਪਸ ਲੈਣ ਲਈ ਤਿਆਰ ਹਾਂ। ਤੁਹਾਨੂੰ ਯਾਦ ਹੋਏਗਾ ਕਿ ਫਰਵਰੀ ਮਹੀਨੇ ਦੇ ਵਿੱਚ ਅਮਰੀਕਾ ਨੇ ਕਈ ਜਹਾਜ਼ ਭਰ ਕੇ ਭਾਰਤ ਭੇਜੇ ਸੀ, ਜਿਸ ਦੇ ਵਿੱਚ ਭਾਰਤੀ ਲੋਕ ਸੀ ਜੋ ਜਿਨ੍ਹਾਂ ਦੇ ਕਾਗਜ਼ ਠੀਕ ਨਹੀਂ ਸੀ ਅਮਰੀਕਾ ਦੇ ਵਿੱਚ ਰਹਿਣ ਦੇ ਲਈ, ਉਹਨਾਂ ਨੂੰ ਬੇੜੀਆਂ ਦੇ ਵਿੱਚ ਜਕੜ ਕੇ ਭਾਰਤ ਭੇਜਿਆ ਗਿਆ ਸੀ ਔਰ ਭਾਰਤੀ ਸਰਕਾਰ ਨੇ ਉਹਨਾਂ ਨੂੰ ਲਿਆ ਵੀ ਸੀ ਬਿਨਾਂ ਕਿਸੇ ਵਿਰੋਧ ਦੇ। ਹਾਂ, ਇਹ ਵਿਰੋਧ ਜ਼ਰੂਰ ਹੋਇਆ ਸੀ ਕਿ ਗੈਰ ਮਨੁੱਖੀ ਤਰੀਕੇ ਨਾਲ ਬੇੜੀਆਂ ਦੇ ਵਿੱਚ ਬੰਨ੍ਹ ਕੇ ਸਾਡੇ ਲੋਕਾਂ ਨੂੰ ਲੈ ਕੇ ਆਇਆ ਗਿਆ, ਇਸ ਗੱਲ ਦੀ ਵਿਰੋਧਤਾ ਜ਼ਰੂਰ ਹੋਈ ਸੀ। ਇਸ ਤੋਂ ਬਾਅਦ ਕੋਈ ਵਿਰੋਧਤਾ ਨਹੀਂ ਹੋਈ ਸੀ।
ਅੱਗੇ ਚੱਲੀਏ ਅਸੀਂ। ਅਮਰੀਕਾ ਵਿੱਚ ਗੁਆਟੇਮਾਲਾ ਤੋਂ ਕਿੰਨੇ ਲੋਕ ਰਹਿੰਦੇ ਨੇ? ਪੌਣੇ ਸੱਤ ਲੱਖ ਲੋਕ ਇਹ ਪ੍ਰਵਾਸੀ ਅ, ਅਮਰੀਕਾ ਦੇ ਵਿੱਚ ਇਸ ਸਮੇਂ ਉੱਥੇ ਅ, ਰਹਿੰਦੇ ਨੇ, ਜਿਨ੍ਹਾਂ ਦੀ ਗਿਣਤੀ ਉਹਨਾਂ ਚਾਰ ਪੰਜ ਮੁਲਕਾਂ ਦੇ ਵਿੱਚ ਆਉਂਦੀ ਹੈ ਜੋ ਲੋਕ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿੰਦੇ ਨੇ। ਹਾਲਾਂਕਿ ਲਿਸਟ ਲੰਬੀ ਹੈ, ਪਰ ਇਸੇ ਹਿਸਾਬ ਨਾਲ ਨੰਬਰ ਵੀ ਘਟਦਾ ਜਾਏਗਾ। ਪਰ ਭਾਰਤ ਤੁਸੀਂ ਸੋਚੋ ਕਿ ਅ, ਤੀਜੇ ਨੰਬਰ ਤੇ ਆਉਂਦਾ ਹੈ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਮਾਮਲੇ ਦੇ ਵਿੱਚ ਜੋ ਅਮਰੀਕਾ ਦੇ ਵਿੱਚ ਰਹਿੰਦੇ ਨੇ। ਹੁਣ ਅਗਲੀ ਗੱਲ ਇਹ ਹੈ ਕਿ ਜੋ LA ਦੀਆਂ ਸੜਕਾਂ ਤੇ ਹੋ ਰਿਹਾ ਹੈ, California ਸੂਬੇ ਦੇ ਵਿੱਚ ਜੋ ਕੁਝ ਹੋ ਰਿਹਾ ਹੈ, ਉਸ ਦਾ ਅਸਰ ਅਮਰੀਕਾ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਪੈ ਰਿਹਾ ਹੈ। ਗੱਲ ਹਰ ਇੱਕ ਮੁਲਕ 'ਚ ਹੋ ਰਹੀ ਹੈ, ਕਿਉਂਕਿ ਤਕਰੀਬਨ ਹਰ ਮੁਲਕ ਦਾ ਜੋ ਗੈਰ ਕਾਨੂੰਨੀ ਪ੍ਰਵਾਸੀ ਹੈ ਉਹ ਅਮਰੀਕਾ ਦੇ ਵਿੱਚ ਰਹਿ ਰਿਹਾ ਹੈ। ਇੱਕ ਵੀਡੀਓ ਸਾਡੇ ਸਾਹਮਣੇ ਆਈ ਹੈ, ਉਹ ਵੀਡੀਓ ਬੇਹੱਦ ਖਤਰਨਾਕ, ਡਰਾਉਣੀ ਤੇ ਦੁਖੀ ਕਰਨ ਵਾਲੀ ਹੈ। ਉਹ ਇਸ ਕਰਕੇ ਕਿਉਂਕਿ ਇੱਕ ਕਾਰੋਬਾਰੀ ਨੇ, ਅਮਰੀਕਾ ਦੇ ਵਿੱਚ ਭਾਰਤੀ ਮੂਲ ਦੇ ਕਾਰੋਬਾਰੀ ਨੇ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਇੱਕ ਵੀਡੀਓ ਪਾਈ ਹੈ। ਨਿਵਾਰਕ ਜੋ ਏਅਰਫੋਰ ਏਅਰਫੋਰਸ ਏਅਰਪੋਰਟਸ ਹੈ ਅਮਰੀਕਾ ਦਾ ਨਿਵਾਰਕ, ਉੱਥੇ ਇੱਕ ਇੰਡੀਅਨ ਮੁੰਡੇ ਨੂੰ ਜੋ ਜਾਂਚ ਏਜੰਸੀਆਂ ਨੇ ਉਹਨਾਂ ਨੇ ਏਅਰਪੋਰਟ ਤੇ ਹੀ ਉਹਨੂੰ ਧਰ ਲਿਆ। ਉਹ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ, ਉਸ ਦੀ ਚਰਚਾ ਭਾਰਤ ਦੇ ਵਿੱਚ ਹੋ ਰਹੀ ਹੈ। ਉਸ ਦੀਆਂ ਸ਼ਾਇਦ ਜੋ ਗੈਰ ਕਾਨੂੰਨੀ ਪ੍ਰਵਾਸੀ ਹੈ ਜਾਂ ਉਹਦੇ ਕਾਗਜ਼ ਠੀਕ ਨਹੀਂ ਹੈ, ਉਸ ਨੂੰ ਡਿਪੋਰਟ ਕਰਨ ਦੇ ਲਿਹਾਜ਼ ਨਾਲ ਜਦੋਂ ਉਸ ਨੂੰ ਏਅਰਪੋਰਟ ਤੇ ਫੜਿਆ ਗਿਆ ਤਾਂ ਜੋ ਭਾਰਤੀ ਕਾਰੋਬਾਰੀ ਨੇ ਉਹਨਾਂ ਨੇ ਕੀਤਾ ਕੀ, ਉਹਨਾਂ ਨੇ ਟਵੀਟ ਕੀਤਾ ਉਹ ਵੀਡੀਓ। ਉਹ ਵੀਡੀਓ ਉਹਨਾਂ ਨੇ ਆਪਣੇ ਮੋਬਾਈਲ ਤੋਂ ਬਣਾਇਆ ਜੋ ਉਹਨਾਂ ਦੇ ਸੋਸ਼ਲ ਮੀਡੀਆ ਤੋਂ ਲੱਗ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਹ ਜੋ ਤਸਵੀਰ ਹੈ, ਇਹ ਤਸਵੀਰ ਬੇਹੱਦ ਦੁਖੀ ਕਰਨ ਵਾਲੀ ਹੈ, ਬੇਹੱਦ ਡਰਾਉਣ ਵਾਲੀ ਹੈ ਤੇ ਇਹ ਸਾਡੇ ਆਪਣੇ ਆਪ ਤੇ ਸੋਚਣ ਦਾ ਸਮਾਂ ਹੈ ਕਿ ਸਾਡੇ ਜੋ ਨੌਜਵਾਨ ਬੱਚੇ ਨੇ ਉਹਨਾਂ ਨੂੰ ਇਸ ਹਾਲਤ ਦੇ ਵਿੱਚ ਪਸ਼ੂਆਂ ਵਾਂਗ ਜੋ ਜਾਂਚ ਏਜੰਸੀਆਂ ਨੇ ਉਹ ਏਅਰਪੋਰਟ ਦੇ ਉੱਪਰ ਉਹਨਾਂ ਦੇ ਧੌਣ ਦੇ ਉੱਪਰ ਗੋਡਾ ਰੱਖ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਰਹੀਆਂ ਨੇ ਡਿਪੋਰਟ ਕਰਨ ਲਈ, ਜਾਂ ਉਹਨਾਂ ਕੋਲ ਕਾਗਜ਼ ਨਹੀਂ ਨੇ। ਯਾਨੀ ਕਿ ਇਸ ਸਮੇਂ ਸਾਡੀ ਸਾਨੂੰ ਸਮਝਣ ਦੀ ਲੋੜ ਕੀ ਹੈ? ਲੋੜ ਇਹ ਹੈ ਕਿ ਅਸੀਂ ਵਿਦੇਸ਼ਾਂ ਦਾ ਰੁਖ ਤਾਂ ਕਰੀਏ, ਪਰ ਇਸ ਕੀਮਤ ਤੇ ਰੁਖ ਨਾ ਕਰੀਏ ਕਿ ਸਾਡੀ ਇੱਜ਼ਤ, ਸਾਡਾ ਪੈਸਾ ਔਰ ਸਾਡੀ ਜ਼ਿੰਦਗੀ ਦੇ ਕੀਮਤੀ ਪਲ ਸਿਰਫ ਔਰ ਸਿਰਫ ਇਸੇ ਕਰਕੇ ਬਰਬਾਦ ਹੋ ਜਾਣ ਕਿ ਅਸੀਂ ਕਿਸੇ ਦੂਜੇ ਮੁਲਕ ਵਿੱਚ ਜਾ ਕੇ ਆਪਣੀ ਰੋਜ਼ੀ ਰੋਜ਼ੀ ਰੋਟੀ ਦੇ ਲਈ ਸਟਰਗਲ ਕਰ ਰਹੇ ਹਾਂ ਔਰ ਅੰਤ ਵਿੱਚ ਮਿਲੇ ਕੀ ਕਿ ਉੱਥੇ ਦਾ ਰਾਸ਼ਟਰਪਤੀ ਡਾਂਗ ਲੈ ਕੇ ਸੜਕਾਂ ਤੇ ਉਤਰ ਜਾਏ ਤੇ ਸਾਨੂੰ ਬੇੜੀਆਂ ਦੇ ਵਿੱਚ ਜਕੜ ਕੇ ਜਹਾਜ਼ਾਂ ਦੇ ਵਿੱਚ ਤੂੜੀ ਵਾਂਗ ਭਰ ਕੇ ਸਾਡੀ ਸਰਜ਼ਮੀਨ ਦੇ ਉੱਪਰ ਸੁੱਟ ਕੇ ਚਲਾ ਜਾਵੇ।